ਪਾਰਕਿੰਗ ਤੇ ਘੰਟਾ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਕੈਮਰੇ ਰਿਕਾਰਡਿੰਗ ਹੈਗੀ ਹੈ।
ਪਹਿਲਾਂ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ।
ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਫੇਰ ਠੀਕ ਹੈ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਦਾ ਲੋਕਾਂ, ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। Okay okay, thank you. ਇਹਦਾ ਨੰਬਰ ਦੇ ਮੈਨੂੰ ਜਿਹੜਾ ਕਿਹੜੇ MLA ਸਾਹਿਬ ਦਾ ਹੈਗਾ। ਲਿਆਓ, ਦਿਓ ਨੰਬਰ ਮਾੜਾ। MLA ਸਾਹਿਬ ਦਾ ਨੰਬਰ ਦਿਓ ਜਿਹਨਾਂ ਮੇਰੀ ਗੱਲ ਕਰਾਈ ਆ। ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਉਹਨਾਂ ਹੁਣ ਪਿਆਰ ਨਾਲ ਤੇ ਸਮਝਾਉਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਛੋਟਾ ਭਰਾ ਹੀ ਬੰਦੇ ਨੇ, ਕੋਈ ਗੱਲ ਨਹੀਂ।
MLA ਦਾ ਨੰਬਰ ਹੈ, ਨੰਬਰ ਹੀ ਸੀਗੇ। MLA ਸਾਰੇ ਗੱਲ ਏਦਾਂ ਕੀ ਹੈ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, ਕੈਮਰੇ ਰਿਕਾਰਡਿੰਗ ਹੈਗੀ ਹੈ।
ਪਹਿਲਾਂ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਚਲੋ ਕਰ ਲਓ, ਕਰ ਲਓ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸ ਲੰਘ ਰਹੀਆਂ, ਇਹ ਅੜਿੱਕਾ ਵਿੱਚ ਹੁੰਦਾ ਇਹ ਕਰਕੇ ਕਿ ਜਿਹੜੇ ਤੁਹਾਡੀ ਪਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ। ਨਹੀਂ ਕਰਤੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਤੇ ਕਹੋ ਫਾਂਸੀ ਲਾ ਲਓ ਇਹਦਾ ਲੋਕਾਂ, ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। Okay okay, thank you. ਕਹਿੰਦਾ ਕਰਾਈ ਗੱਲ, ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਕਿਉਂਕਿ ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਫੇਰ ਠੀਕ ਹੈ।
ਚਲੋ ਮੈਂ
ਨਾਮ ਬੋਲੋ ਵੀਰ, ਕੀ ਆ?
ਨਾਮ ਭਾਈ ਗਗਨ ਗਗਨ
ਸਨ ਆਫ। ਇਹਦਾ ਨੰਬਰ ਦੇ ਮੈਨੂੰ ਜਿਹੜਾ ਕਿਹੜੇ MLA ਸਾਹਿਬ ਦਾ ਹੈਗਾ। ਲਿਆਓ, ਦਿਓ ਨੰਬਰ ਮਾੜਾ। MLA ਸਾਹਿਬ ਦਾ ਨੰਬਰ ਦਿਓ ਜਿਹਨਾਂ ਮੇਰੀ ਗੱਲ ਕਰਾਈ ਆ।
ਹੁਣ ਕੀ ਹੋ ਗਿਆ ਭਾਈ, ਤੁਸੀਂ ਨਾਮ ਦੱਸ ਦਿਓ।
ਯਾਰ ਫੇਰ ਉਹੀ ਗੱਲ, ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਉਹਨਾਂ ਹੁਣ ਪਿਆਰ ਨਾਲ ਤੇ ਸਮਝਾਉਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਛੋਟਾ ਭਰਾ ਹੀ ਬੰਦੇ ਨੇ, ਕੋਈ ਗੱਲ ਨਹੀਂ।
ਜਿਹੜਾ ਵੀ ਹੈਗਾ ਵੀ ਤੁਸੀਂ ਕਹਿੰਦੇ MLA ਨਾਲ ਗੱਲ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲਾਨ ਚਲੋ ਕਰ ਲਓ, ਕਰਨਾ ਚਲੋ।
ਮੈਂ ਕਰਤਾ ਠੀਕ ਹੈ, ਪਰ ਇਦਾਂ ਤਾਂ ਨਾ ਕਰੋ, ਡਰਾਓ ਨਾ।
ਚਲੋ ਚਲੋ। ਡਰਾਮਾ ਚਲੋ ਕਹੀ ਦੋ, ਕਹੀ ਦੋ।
ਡਰਾਉਣ ਵਾਲੀ ਗੱਲ ਨਹੀਂ। ਤੇ ਗੱਲ ਕਰਨਾ, ਮੈਂ ਗੱਲ ਕਰ ਲੂੰਗਾ। ਮੈਨੂੰ ਕਹਿੰਦਾ ਤੂੰ ਵੀ ਇਹਨੂੰ ਫਾਂਸੀ ਲਾ ਦੇਗਾ ਤੇ ਪੰਜ ਹਜ਼ਾਰ ਦਾ ਚਲਾਨ ਕੱਟ ਲਿਆ, ਮੇਰੇ ਘਰ ਨਾ ਅਗਲਾ ਤੁਹਾਨੂੰ ਲੋਕਾਂ ਨੂੰ ਪੁੱਛਿਆ
ਮੇਰਾ ਨਾਮ ਰਜਿੰਦਰ ਰਜਿੰਦਰ ਸਿੰਘ।
ਨਾਮ ਲਿਖਾ ਦਿਓ ਸਰ, ਨਾਮ ਲਿਖਾ ਦਿਓ।
ਵੀਰੇ ਗੱਡੀ ਮੌਕੇ ਤੇ ਚਲਾਨ ਕਰਦਾ, ਮੌਕੇ ਦਾ
ਇਹ ਮੌਕੇ ਦਾ ਨਹੀਂ ਸਰ।
ਮੌਕੇ ਦਾ ਕਰਦਾ ਭਾਜੀ, ਹੋਈ ਆ ਮੌਕੇ ਦਾ।
ਚਲੋ ਬੋਲੋ, ਆਪਣਾ ਐਡਰੈਸ ਬੋਲੋ। ਇਹੀ ਆ।
ਹਾਂਜੀ ਹਾਂਜੀ,
ਕੌਣ ਹੈ MLA, ਕੌਣ ਹੈ ਭਾਜੀ?
ਕੋਈ ਨਹੀਂ ਭਾਈ, ਬਸ।